ਸਤਿ ਸ੍ਰੀ ਅਕਾਲ ਬਾਈ ਸਾਰਿਆਂ ਦੇ, ਕੀ ਹਾਲ ਚਾਲ ਹੈ? ਪਿਛਲੇ ਹਫਤੇ ਯਾਰ ਇੱਕ ਆਪਾਂ ਵੀਡੀਓ ਪਾਈ ਸੀ, ਜਿਹੜੇ ਇੱਕ ਭਰਾ ਨਾਲ ਪਟਿਆਲੇ ਏਰੀਏ ਦਾ ਸੀਗਾ, ਉਹਦੇ ਨਾਲ ਠੱਗੀ ਵੱਜੀ ਸੀ ਸਾਢੇ ਛੇ ਲੱਖ ਦੀ। ਏਜੰਟ ਬਣ ਕੇ ਮੁੰਡੇ ਨੇ ਠੱਗੀ ਮਾਰੀ ਸੀ। ਜਾਅਲੀ ਏਜੰਟ ਹੈ, ਜਾਅਲੀ ਡਾਕੂਮੈਂਟ, ਜਾਅਲੀ ਸਾਰੇ ਮਤਲਬ ਕਾਗਜ਼ ਪੱਤਰ ਲਾ ਕੇ ਉਹਨੇ ਸਾਢੇ ਛੇ ਲੱਖ ਰੁਪਇਆ ਲੁੱਟਿਆ ਸੀ ਉਹਨੇ। ਅਤੇ ਇਹ ਆਪਣਾ ਕੀ ਕਹਿੰਦੇ ਹੁੰਦੇ ਆ, ਇਹਦੇ ਇਹ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਦਾ ਮੈਂ। ਨਵਾਂ ਮੋੜ ਆਇਆ ਇੱਕ ਹੋਰ, ਇਹ ਪਾਰਟ ਟੂ ਆ ਵੀਡੀਓ ਦਾ, ਇੱਕ ਪਾਰਟ ਥ੍ਰੀ ਦੇ ਵਿੱਚ ਤੁਹਾਨੂੰ ਅਗਲੀ 'ਚ ਦੱਸੂਗਾ ਮੈਂ ਕੀ ਕੀ ਕੁਛ ਹੋਇਆ, ਕੀ ਕੀ ਹੁਣ ਹੋ ਗੱਲਾਂ ਬਾਤਾਂ, ਜਿਹੜਾ ਮੁੰਡੇ ਨਾਲ ਠੱਗੀ ਵੱਜੀ ਆ ਉਹਦੇ ਨਾਲ ਫੋਨ 'ਤੇ ਕੀ ਗੱਲਾਂ ਕਰਦਾ, ਤੁਹਾਨੂੰ ਉਹਦੀ ਜ਼ਬਾਨ ਪਲਟਦੀ ਦਾ ਪਤਾ ਲੱਗੂ ਵੀ ਕਿਹੜੇ ਲੋਟ ਉਹ ਗੱਲਾਂ ਕਰਦਾ, ਕੀ ਹੈ ਨਾ ਕਰ ਰਿਹਾ। ਅਤੇ ਪਾਰਟ ਥ੍ਰੀ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਵੀ ਉਹ ਕੀ ਕੀ ਕੁਛ ਮੰਨੇ ਆ, ਕਿੰਨੇ ਪੈਸੇ ਮੰਨੇ ਆ। ਠੀਕ ਹੈ, ਭਰਾ ਉਹਦਾ ਅਮਰੀਕਾ ਰਹਿੰਦਾ, ਮੁੰਡਾ ਨਿਊਜ਼ੀਲੈਂਡ ਰਹਿੰਦਾ, ਜਿਹਦੇ ਨਾਲ ਠੱਗੀ ਵੱਜੀ ਆ ਉਹ ਹੈਗਾ ਪਟਿਆਲੇ ਏਰੀਆ ਪਟਿਆਲੇ ਏਰੀਏ ਦਾ। ਠੀਕ ਹੈ, ਉਹ ਸਾਰੀ ਕਾਰਵਾਈ ਪਾਈ ਹੋਈ ਹੈ, ਚੱਲ ਰਿਹਾ ਇਨਵੈਸਟੀਗੇਸ਼ਨ ਜਾਰੀ ਹੈ। ਅਤੇ ਵੀਡੀਓ ਨੂੰ ਐਂਡ ਤੱਕ ਭਰਾ ਬਣ ਕੇ ਜ਼ਰੂਰ ਦੇਖਿਓ, ਠੀਕ ਹੈ, ਤਾਂ ਕਿ ਕਿਸੇ ਨਾਲ ਹੋਰ ਨਾ ਠੱਗੀ ਵੱਜੇ। ਅਤੇ ਆਪਣਾ ਦੂਜਾ ਕੀ ਕਹਿੰਦੇ ਹੁੰਦੇ ਆ, ਤੀਜੇ ਪਾਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕੀ ਕੀ ਕੁਛ ਮੰਨਿਆ ਉਹ। ਬਿਨਾਂ ਗੱਲ ਤੋਂ ਕੌਣ ਕਿਸੇ ਦੇ ਪੈਸੇ ਮੰਨੂਗਾ? ਜਦੋਂ ਹੁਣ ਮੈਂ ਤੁਹਾਡੇ ਪੈਸੇ ਦੇਣੇ ਹੀ ਨਹੀਂ ਤਾਂ ਮੈਂ ਤੁਹਾਨੂੰ ਕੋਲੋਂ ਪੱਲਿਓਂ ਪੈਸੇ ਕਿਵੇਂ ਦੇ ਦੂੰਗਾ ਯਾਰ, ਦੱਸੋ ਮੈਨੂੰ, ਹੈ ਨਾ? ਠੀਕ ਹੈ, ਲੱਖ, ਦੋ, ਤਿੰਨ, ਚਾਰ, ਪੰਜ ਤੱਕ ਮੰਨੇ ਹੋਏ ਆ ਉਹ। ਉਹ ਅਗਲੀ ਵੀਡੀਓ 'ਚ ਤੁਹਾਨੂੰ ਸਾਰਾ ਦਿਖਾਊਂਗਾ ਵੀ ਇਹ ਆਹ ਕੁਛ ਹੈ। ਠੀਕ ਹੈ, ਹੁਣ ਤੁਸੀਂ ਉਹ ਮੁੰਡੇ ਨਾਲ ਜਿਹੜੀ ਗੱਲਬਾਤ ਹੋਈ ਆ ਉਹਦੇ ਨਾਲ ਫੋਨ 'ਤੇ, ਉਹ ਉਹ ਸੁਣੋ ਕੀ ਕਹਿੰਦਾ, ਕਿਵੇਂ ਉਹਦੀ ਜ਼ਬਾਨ ਪਲਟਦੀ ਹੈ। ਠੀਕ ਹੈ, ਸੁਣੋ।
ਹਜ਼ਾਰ ਰੁਪਈਆ।
ਲੈ, ਤੈਨੂੰ ਮੈਂ ਪੰਜਾਹ ਵਾਰੀ ਦੱਸਤਾ, ਤੇਰੀ ਗੱਲ ਸਮਝ ਨਹੀਂ ਪੈਂਦੀ।
ਫਿਰ ਨਹੀਂ, ਜਿਹੜਾ ਮੈਂ ਤੈਨੂੰ ਸੋਲਾਂ ਤਰੀਕ ਨੂੰ ਪੰਜਾਹ ਹਜ਼ਾਰ ਕੀਤਾ ਸੀ, ਸੋਲਾਂ ਮਾਰਚ ਨੂੰ, ਉਹ ਫਿਰ ਮੇਰੇ ਅਕਾਊਂਟ 'ਚੋਂ ਗਿਆ। ਮੈਂ ਤਾਂ ਕਿਸੇ ਦਾ ਦੇਣਾ ਨਹੀਂ, ਮੈਂ ਤਾਂ ਤੈਨੂੰ ਅੰਬੈਸੀ ਫੀਸ ਪਲੱਸ ਐਕਸਪੀਰੀਅੰਸ ਭੇਜਿਆ।
ਤੂੰ ਨਾ ਤੈਨੂੰ ਤੇ ਤੇ- ਤੈਨੂੰ ਇਸ ਗੱਲ ਦਾ ਨਹੀਂ ਮੈਨੂੰ ਪਤਾ ਵੀ ਤੈਂ ਮੈਨੂੰ ਕਾਹਦੇ ਭੇਜੇ, ਤੂੰ ਮੈਨੂੰ ਨਹੀਂ ਭੇਜੇ। ਜਿਹਨੇ ਤੇਰੇ ਕੋਲ ਮੰਗਿਆ ਤੈਂ ਉਹਨੂੰ ਭੇਜਿਆ, ਉਹਨੇ ਉਹਨੇ ਮੇਰੇ ਅਕਾਊਂਟ 'ਚ ਪੈਸੇ।
ਉਦੋਂ ਤਾਂ ਉਦੋਂ ਤਾਂ ਤੂੰ ਮੈਨੂੰ ਕਹਿ ਉਦੋਂ ਤਾਂ ਤੁਸੀਂ ਮੈਨੂੰ ਕਹਿੰਦੇ ਸੀ ਨਾਲ ਦੀ ਨਾਲ ਵੀ ਹੁਣ।
ਚੱਲ ਠੀਕ ਹੈ ਬਾਈ, ਮੇਰੇ ਕੋਲ ਇੰਨਾ ਮੱਥਾ ਮਾਰਨ ਦਾ ਟਾਈਮ ਹੈ ਨਹੀਂ। ਮੈਂ ਜਿਹੜੀ ਗੱਲ ਤੇਰੇ ਨਾਲ ਕਰਨੀ ਸੀ ਉਹ ਕਰ ਲਈ। ਮੇਰੇ ਅਕਾਊਂਟ 'ਚ ਪੰਜਾਹ ਕਿ ਇਕਵੰਜਾ ਹਜ਼ਾਰ ਰੁਪਈਆ ਤੇਰਾ ਆਇਆ ਉਹ, ਤੇ ਮੈਂ ਤੇਰੇ ਕੋਲ ਨਹੀਂ ਲੈਣਾ, ਮੈਂ ਤੈਨੂੰ ਜਾਣਦਾ ਵੀ ਨਹੀਂ। ਉਹ ਮੈਂ ਮੁੰਡੇ ਕੋਲ ਲੈਣਾ ਸੀਗਾ, ਉਹਨੇ ਮੇਰੇ ਖਾਤੇ 'ਚ ਪਵਾਇਆ।
ਫਿਰ ਮੇਰਾ ਕਾਹਤੋਂ?
ਉਦੋਂ ਬਾਅਦ ਮੇਰੇ ਕੋਲ ਕੋਈ ਤੇਰਾ ਰੁਪਈਆ ਨਹੀਂ ਆਇਆ, ਨਾ ਮੈਂ ਤੈਨੂੰ ਜਾਣਦਾ।
ਮੈਂ ਸੋਲਾਂ ਮਾਰਚ ਨੂੰ ਤੈਨੂੰ ਪੰਜਾਹ ਇਕਵੰਜਾ ਹਜ਼ਾਰ ਸੈਂਡ ਵੀ ਕੀਤਾ ਅਤੇ ਬਾਰਾਂ ਅਪ੍ਰੈਲ ਨੂੰ ਤੈਨੂੰ ਛੇ ਲੱਖ ਰੁਪਇਆ ਇਹ ਵੀ ਸੈਂਡ ਕੀਤਾ।
ਤੂੰ ਤੂੰ ਮੈਨੂੰ ਕੋਈ ਰੁਪਈਆ ਵੀਰੇ ਇਕਵੰਜਾ ਹਜ਼ਾਰ ਤੋਂ ਇਲਾਵਾ ਰੁਪਈਆ ਨਹੀਂ ਆਇਆ।
ਉਹ ਭਰਾਵਾ, ਮੈਂ ਤਾਂ ਸੋਲਾਂ ਨੂੰ ਹਾਲ ਤੈਨੂੰ ਛੇ ਹੋਰ ਕਰਨਾ ਸੀ, ਉਹ ਤਾਂ ਚਲੋ ਬੈਂਕ ਨੇ ਮੋੜਤਾ, ਨਹੀਂ ਤਾਂ ਤੂੰ ਮੈਨੂੰ ਬਾਰਾਂ 'ਚ ਚੇਪੀ ਧਰਨੀ ਸੀ।
ਉਹ ਤੂੰ ਜੋ ਮਰਜ਼ੀ ਕਰਦਾ ਨਾ ਨਾ ਕਰਦਾ ਨਾ ਕਰਦਾ, ਉਹ ਮੇਰੀ ਸਿਰਦਰਦੀ ਨਹੀਂ ਹੈਗੀ। ਤੂੰ ਹੋਰ ਕਰਦਾ, ਹੋਰ ਠੱਗੀ ਮਰਾ ਲੈਂਦਾ, ਫਿਰ ਕੀ ਹੁੰਦਾ? ਤੇ ਸਾਢੇ ਬਾਰਾਂ ਲੱਖ ਦੀ ਠੱਗੀ ਮਰਾ ਲੈਂਦਾ, ਛੇ ਦੀ ਸਾਢੇ ਛੇ ਦੀ ਤੂੰ ਪਹਿਲਾਂ ਮਰਾ ਲਈ।
ਹੂੰ, ਟਿਕਟ ਵੀ ਤੂੰ ਜਾਅਲੀ ਭੇਜੀ।
ਤੇ ਹੁਣ
ਓਏ ਭਰਾਵਾ, ਮਾਤਾ ਮੇਰੀ ਮੈਂ ਕੀ ਕਹਿੰਦੀ ਸੀ ਵੀਜ਼ੇ ਤੋਂ ਬਾਅਦ ਕਿ ਮੁੰਡੇ ਨੂੰ ਪੁੱਛ ਲਈ ਪੰਜੀਰੀਆਂ, ਇਹ ਇਹ ਔਕਾਤ ਦਿਖਾਈ ਆ ਤੂੰ ਆਪਣੀ।
ਉਹ ਭਰਾਵਾ, ਮੈਨੂੰ ਲੋੜ ਨਹੀਂ, ਮੈਨੂੰ ਲੋੜ ਨਹੀਂ ਬਾਈ।
ਤੂੰ ਕਹਿੰਦਾ ਸੀ ਤੂੰ ਕਹਿੰਦਾ ਸੀਗਾ ਵੀ ਹੈ ਨਾ ਮੇਰੀ ਮਾਤਾ ਇੱਥੇ ਹੀ ਰਹਿੰਦੀ ਆ, ਪੰਜੀਰੀ ਤਾਂ ਇੱਥੇ, ਮਾਤਾ ਤੇਰੇ ਤਾਂ ਇੱਥੇ ਨੇਗੇ, ਇੰਡੀਆ ਨੇਗੇ।
ਤੇਰੇ ਤੇਰੇ ਮੇਰੇ ਨਾਂ ਤੇ ਤੇਰੇ ਨਾਲ ਠੱਗੀ ਹੋਈ ਹੈ, ਮੈਨੂੰ ਉਹਦਾ ਵੀ ਦੁੱਖ ਹੈ ਤੇ ਤੈਨੂੰ ਕੋਈ ਦੁੱਖ ਨਹੀਂ ਹੈ ਬਾਈ? ਤੂੰ ਕਿੱਦਾਂ ਗੱਲ ਕਰ ਰਿਹਾ ਮੇਰੇ ਨਾਲ?
ਰਣਜੀਤ, ਮੈਨੂੰ ਤੇਰੇ 'ਤੇ ਇਹ ਉਮੀਦ ਨਹੀਂ ਸੀ।
ਲੈ ਰਣਜੀਤ ਰਣ ਰਣਜੀਤ, ਮੈਂ ਮੈਂ ਤੈਨੂੰ ਮੈਂ ਇਹ ਗੱਲ ਕਰਦਾ ਵੀ ਮੇਰੇ ਨਾਲ ਲਹਿਜਾ ਸਹੀ ਕਰ ਆਪਣੇ ਗੱਲ ਕਰਦਾ। ਮੈਂ ਤੇਰੇ ਨਾਲ ਅੱਜ ਤੱਕ ਤਾਂ ਹੀ ਨਹੀਂ ਗੱਲ ਕੀਤੀ ਕਿਉਂਕਿ ਤੈਨੂੰ ਗੁੱਸਾ ਬਈ ਤੇਰਾ ਆਪਣਾ ਗੁੱਸਾ ਸਹੀ ਹੈ, ਤੇਰੇ ਨਾਲ ਮੈਂ ਗੱਲ ਕਰ।
ਹੂੰ ਕਾਹਤੋਂ? ਵੀ ਬੰਦਾ ਗੁੱਸੇ 'ਚ ਹੋਣਾ ਕੁਛ ਕਹਿ ਨਾ ਦਵੇ।
ਨਹੀਂ ਨਹੀਂ, ਕਹਿ ਕਹਿਣ ਤੇ ਤੂੰ ਹੁਣ ਡਿਆ ਵਾ ਗੁੱਸੇ 'ਚ ਤੂੰ ਮੈਨੂੰ ਕੀ ਕਹਿ ਦੇਂਗਾ? ਮੈਂ ਮੈਂ ਕੋਈ ਮੈਂ ਤੇਰੇ ਨਾਲ ਠੱਗੀ ਕੀਤੀ? ਮੈਂ ਕੋਈ ਡਰਦਾ ਤੇਰੇ ਤੋਂ?
ਠੱਗੀ ਹੋਰ ਕਿਹਨੇ ਕੀਤੀ? ਤੂੰ ਹੀ ਕੀਤੀ ਏ।
ਮੈਂ ਜਿੰਨੇ ਜਿੰਨੇ ਕੀਤੀ ਹੈ ਬਈ ਉਹਦੇ ਉਹਦੇ ਕੋਲ ਜਾ, ਮੈਂ ਉਹਦੇ ਖਿਲਾਫ ਕੰਪਲੇਨ ਕੀਤੀ ਹੋਈ ਆ। ਜਦੋਂ ਵੀ ਮੈਨੂੰ ਕੋਈ ਕੁਛ ਉਹਦਾ ਪਤਾ ਲੱਗਦਾ, ਸਭ ਕੁਝ ਹੁੰਦਾ, ਤੈਨੂੰ ਮਿਲ ਜੂਗਾ।
ਕਿਹੜੀ ਕੰਪਲੇਂਟ ਕੀਤੀ ਹੈ ਤੂੰ?
ਮੈਂ ਮੈਂ ਜਿਹੜੇ ਵੀ ਬੰਦਿਆਂ ਤੋਂ ਤੈਂ ਗੱਲ ਕਰਾਈ ਹੈ, ਹਰ ਇੱਕ ਬੰਦੇ ਨੂੰ ਸਕਰੀਨਸ਼ਾਟ ਭੇਜੇ ਹੋਏ ਆ ਮੈਂ।
ਅੱਛਾ।
ਹਾਂ, ਅੱਛਾ।
ਅਤੇ ਇਹ ਤੇਰੀਆਂ ਕੋਲ ਕੋਈ ਬਾਹਲੀਆਂ ਚੰਗੀਆਂ ਗੱਲਾਂ ਨਹੀਂ ਹੈਗੀਆਂ ਹੈ ਨਾ, ਬੰਦੇ ਨੂੰ ਆਪਣੇ ਜਾਲ 'ਚ ਫਸਾ ਕੇ ਪੂਰਾ ਐਵੇਂ ਜੇ ਚੱਲ ਕੇ ਵੀ ਹਾਂ ਇਦੋਂ ਵੀਜ਼ਾ ਆਉਂਦਾ ਮਹੀਨੇ ਦੇ ਵਿੱਚ ਵਿੱਚ।
ਇਹ ਤੂੰ ਜਿਹੜੀ ਤੂੰ ਤੂੰ ਜਿਹੜੀ ਜਿਹੜੀ ਤੂੰ ਜਿਹੜਾ ਲਿਆ ਕੇ ਮੈਨੂੰ ਮੇਰੇ ਨਾਂ ਤੇ ਕਿਸੇ ਨਾਲ ਠੱਗੀ ਕਰ ਲਈ ਆ, ਤੂੰ ਤੂੰ ਮੇਰੇ ਨਾਲ ਗੱਲ ਕਰ ਰਿਹਾ ਤੇ ਤੂੰ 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 ਕਿਹੜੇ ਤਰੀਕੇ ਨਾਲ ਗੱਲ ਗੱਲ ਕਰ ਰਿਹਾ ਬਈ ਮੇਰੇ ਨਾਲ?
ਮੈਂ ਆਪਣੇ ਸਾਢੇ ਛੇ ਲੱਖ ਤੇਰੇ ਅਕਾਊਂਟ 'ਚ ਪਾਏ ਆ, ਤਾਂ ਗੱਲ ਕਰ ਰਿਹਾ।
ਮੇਰੇ ਅਕਾਊਂਟ ਮੇਰਾ ਅਕਾਊਂਟ ਮੇਰੇ ਅਕਾਊਂਟ ਤੇ ਪੰਜਾਹ ਹਜ਼ਾਰ ਰੁਪਈਆ ਆਇਆ, ਉਹਦੇ ਮੇਰੇ ਕੋਲ ਪ੍ਰੂਫ ਹੈ। ਮੈਂ ਜਿਹੜੇ ਬੰਦੇ ਕੋਲ ਲੈਣੇ ਸੀ ਉਹਨੇ ਮੇਰੇ ਕੋਲ ਕਰਾਇਆ ਛੇ ਲੱਖ ਰੁਪਈਏ ਦਾ। ਤੈਂ ਆਪਣਾ ਮੈਂ ਬੀਐਨਜ਼ੈਡ ਬੈਂਕ ਨਾਲ ਨਾ ਮੈਂ ਇਹਨਾਂ ਨੂੰ ਪੁਲਿਸ ਕੰਪਲੇਂਟ ਦਿਖਾ ਕੇ ਗੱਲ ਕੀਤੀ, ਕਹਿੰਦੇ ਜਿਹੜਾ ਇਹ ਅਕਾਊਂਟ ਨੰਬਰ ਹੈ ਉਹ ਐਗਜ਼ਿਸਟ ਹੀ ਨਹੀਂ ਕਰਦਾ ਹੈਗਾ।
ਹੂੰ। ਠੀਕ ਆ।
ਦੱਸ।
ਸੋਲਾਂ ਤਰੀਕ ਨੂੰ ਜਦੋਂ ਮੈਨੂੰ ਪਤਾ ਲੱਗਿਆ ਵੀਜ਼ਾ ਫੇਕ ਆ, ਉਸ ਤੋਂ ਬਾਅਦ ਮੈਂ ਬੰਦਿਆਂ ਨੂੰ ਕ੍ਰਾਈਸਟ ਚਰਚ ਨੂੰ ਕਿਹਾ, ਤੈਨੂੰ ਫੋਨ ਵੀ ਆਇਆ ਵੀ ਤੂੰ ਸਾਨੂੰ ਚੈੱਕ ਕਰਾ ਸੀ ਔਕਲੈਂਡ।
ਹਾਂ, ਗੱਲ ਸੁਣ, ਗੱਲ ਸੁਣ, ਗੱਲ ਸੁਣ, ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਹਾਂ। ਹੂੰ।
ਮੈਂ ਲਾਸਟ ਅਗਸਤ ਦਾ ਨਿਊਜ਼ੀਲੈਂਡ ਨਹੀਂ ਹੈਗਾ।
ਹੂੰ।
ਮੇਰੀ ਗੱਲ ਸੁਣ,
ਚਲੋ ਨਹੀਂ ਹੈਗਾ, ਗੱਲ ਤਾਂ ਹੋਈ ਆ, WhatsApp through ਗੱਲ ਹੋਈ ਆ ਇੰਦਰ ਨਾਲ ਕ੍ਰਾਈਸਟ ਚਰਚ ਤੋਂ।
ਮੇਰੀ ਕਿਸੇ ਨਾਲ, ਮੇਰਾ ਆਹੀ ਨੰਬਰ ਹੈ ਜਦੋਂ ਦਾ ਮੈਂ ਮੈਨੂੰ ਲੱਗਦਾ ਉੱਨੀ ਵੀਹ ਦਾ ਇਹੀ ਨੰਬਰ ਹੈ ਮੇਰਾ।
ਉਦੋਂ ਤੂੰ ਮੈਨੂੰ ਗਲਤ ਨੰਬਰ ਦਿੱਤਾ ਸੀ, ਟੈਂਪਰੇਰੀ ਨੰਬਰ ਦਿੱਤਾ ਸੀ ਰਣਜੀਤ ਤੂੰ ਸਤਾਰਾਂ ਫੈਬਰੀ ਅਠਾਰਾਂ ਫੈਬਰੀ ਨੂੰ।
ਗੱਲ ਗੱਲ ਰਣਜੀਤ ਰਣਜੀਤ ਨਾ ਕਰ, ਮੈਂ ਕੋਈ ਤੇਰੇ ਤੋਂ ਛੋਟਾ ਨਹੀਂ ਹੈਗਾ। ਮੇਰੇ ਨਾਲ ਬੰਦਿਆਂ ਨੂੰ ਗੱਲ ਕਰ। ਮੈਂ ਤੇਰੇ ਨਾਲ ਲਿਹਾਜੀ ਤੌਰ ਤੇ ਤੇਰੀ ਸਿਚੁਏਸ਼ਨ ਤਰਸ ਅਹ, ਯੋਗ ਆ, ਮੈਂ ਉਹਦੇ ਆਧਾਰ ਤੇ ਤੇਰੇ ਨਾਲ ਗੱਲ ਕਰ ਰਿਹਾ।
ਫਿਰ ਰਣਜੀਤ ਤਾਂ ਤੇਰਾ ਨਾਮ ਹੀ ਆ, ਹੋਰ ਕੀ ਕਹਾਂ, ਵੱਡਾ ਭਾਈ ਕਹਿ ਦਿੰਦਾ।
ਵੱਡਾ ਭਾਈ ਨਾ ਕਹਿ ਮੈਨੂੰ,
ਹੋਰ ਹੋਰ ਕਹਾਂ ਕੀ ਤੈਨੂੰ?
ਕੁਛ ਨਾ ਕਹਿ, ਫਿਰ ਮੇਰਾ ਮੇਰਾ ਨਾਂ ਨਾ ਲੈ ਤੂੰ। ਤੂੰ ਮੇਰੀ ਬਹੁਤ ਭੰਡੀ ਕਰਾ ਚੁੱਕਾ ਸਾਰੇ ਨਿਊਜ਼ੀਲੈਂਡ 'ਚ। ਮੈਨੂੰ ਪਤਾ ਬਈ ਕਿਹੜੇ ਕਿਹੜੇ ਬੰਦੇ ਦਾ ਮੈਨੂੰ ਮੈਸੇਜ ਆਇਆ ਤੇ ਕਿਹੜੇ ਕਿਹੜੇ ਬੰਦੇ ਨੂੰ ਮੈਂ ਸ- ਸ- ਆਪਣੀਆਂ ਸਫਾਈਆਂ ਦੇ ਰਿਹਾ ਦੇ ਰਿਹਾ। ਜੇ ਤੂੰ ਤੈਨੂੰ ਏਡਾ ਹੀਗਾ ਨਾ, ਜੇ ਤੈਨੂੰ ਏਡਾ ਹੀ ਸੀਗਾ, ਤੂੰ ਲੀਗਲੀ ਚੱਲਦਾ, ਤੂੰ ਗਲਤ ਚੱਲਿਆ।
ਹੂੰ। ਹੂੰ।
ਹੁਣ ਤੂੰ ਤੂੰ ਵੀ ਵਿੱਚੇ ਠੁਕੇਂਗਾ ਤੇ ਜਿਹੜੇ ਤੇਰੇ ਪੋਸਟਾਂ ਪਾਉਣ ਵਾਲੇ ਇਹ ਵੀ ਸਾਰੇ ਠੁਕਣਗੇ। ਮੈਂ ਸਾਰਿਆਂ ਦਾ ਪੱਕਾ ਇਲਾਜ ਕਰਨ ਡਿਆ।
ਕੋਈ ਨਹੀਂ, ਕੋਈ ਨਹੀਂ, ਕਰ ਤੂੰ ਸਾਢੇ ਛੇ ਲੱਖ ਤੂੰ ਖਾਧਾ, ਤੂੰ ਠੁਕੇਂਗਾ, ਕੋਈ ਨਹੀਂ।
ਹਾਂ, ਨਿਊਜ਼ੀ ਨਿਊਜ਼ੀ।
ਗੱਲ ਸੁਣ ਉਹ।
ਮੈਂ।
ਇੱਕ ਭਰਾ ਬਣ ਕੇ ਨਾ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਯਾਰ ਕਿਸੇ ਜਵਾਕ ਦੇ ਪੈਸੇ ਨਾ ਫਸਣ, ਕੋਈ ਗਰੀਬ ਮਾਰਿਆ ਨਾ ਜਾਵੇ, ਗਰੀਬ ਮਾਰ ਨਾ ਹੋਵੇ ਕਿਸੇ ਨਾਲ, ਠੀਕ ਹੈ। ਠੱਗਾਂ ਦੇ ਟੋਲੇ ਬਹੁਤ ਇੰਟਰਨੈਟ 'ਤੇ ਬੈਠੇ ਹੋਏ ਆ, ਠੀਕ ਹੈ। ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਵੀ ਵੀਡੀਓ ਚੰਗੀ ਲੱਗੀ, ਕਿਵੇਂ ਆ, ਕਿਹਦੇ ਨਾਲ ਹੋ ਰਿਹਾ, ਕੀ ਕਿਹੜਾ ਸੋਚ ਰਿਹਾ ਆਉਣ ਬਾਰੇ ਬਾਹਰਲੇ ਮੁਲਕਾਂ 'ਚ, ਠੀਕ ਹੈ। ਕੋਈ ਇਕੱਲੇ ਨਿਊਜ਼ੀਲੈਂਡ ਦਾ ਹਾਲ ਨਹੀਂ, ਇਹ ਚਾਰ ਚੁਫੇਰੇ ਚੱਲ ਰਹੇ ਆ ਇਹ ਸਕੈਮ, ਠੀਕ ਹੈ। ਧੰਨਵਾਦ ਬਾਈ ਸਾਰਿਆਂ ਦਾ।